ਜਾ ਡੇਰਾ ਬਾਬਾ ਕੋਸਾਈਆਣਾ ਦੇ ਵਿੱਚ ਬੂਟੇ ਲਾਉਣ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ ਤੇ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਡੇਰੇ ਦੇ ਵਿੱਚ 1000 ਬੂਟੇ ਲਗਾਏ ਜਾਣਗੇ ਅਤੇ ਕੁਰਾੜੀ ਦੇ ਕੌਂਸਲਰ ਬਾਦ ਸਿੰਘ ਓਕੇ ਨੇ ਵੀ ਜਾਣਕਾਰੀ ਦਿੱਤੀ ਹੈ ਕਿ ਪੂਰੇ ਕੁਰਾੜੀ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਬੂਟੇ ਲਾਏ ਜਾਣਗੇ ਜਿਸ ਦਾ ਕਿ ਲੋਕਾਂ ਨੂੰ ਕਾਫੀ ਫਾਇਦਾ ਹੋਵੇਗਾ ਕੀ ਕਹਿਣਾ ਇਸ ਮੌਕੇ বন ਵਿਭਾਗ ਦੇ ਅਧਿਕਾਰੀਆਂ ਦਾ ਅਤੇ ਕੌਂਸਲਰ ਬਾਦ ਸਿੰਘ ਓਕੇ ਦਾ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਸਰ ਆਪਣਾ ਨਾਮ ਕੀ ਹੈ ਤੇ ਅੱਜ ਤੁਸੀਂ ਅਡੇਰਾ ਬਾਬਾ ਗੁਸਾਈਆਂ ਆਣਾ ਪਹੁੰਚੇ ਹੋ ਤੇ ਇੱਥੇ ਬੁੱਟੇ ਲਾਏ ਗਏ ਆ ਤੇ ਕਿੰਨੇ ਬੁੱਟੇ ਇੱਥੇ ਲਾਏ ਜਾਣੇ ਆ ਆਪਣਾ ਨਾਮ ਤੇ ਡੈਸੀਗਨੇਸ਼ਨ ਦੱਸ ਦਿਓ ਪਹਿਲਾਂ ਮੇਰਾ ਨਾਮ ਕੁਲਦੀਪ ਸਿੰਘ ਹੈ ਮੈਂ ਇਨਚਾਰਜ ਆ ਇਥੇ ਤੇ ਅੱਜ ਬਾਬਾ ਜੀ ਦੇ ਉਹਦੇ ਚ ਡੇਰੇ ਚ ਅਸੀਂ ਬਾਬਾ ਜੀ ਦੇ ਸਹਿਯੋਗ ਨਾਲ 1000 ਬੂਟਾ ਲਗਾਇਆ ਤੇ ਬਾਕੀ ਫੋਰੈਸਟਰੀ ਪਾਰਟਮਨ ਲੋ ਜੋ ਵੀ ਡਿਮਾਂਡ ਹੋਏਗੀ ਅਸੀਂ ਜਿੰਨੇ ਵੀ ਹੋਰ ਪੌਦੇ ਲਗਾਣੇ ਆ ਅਸੀਂ ਲਗਾਵਾਂਗੇ ਤੇ ਅੱਜ 1000 ਬੂਟੇ ਨਾਲ ਸ਼ੁਰੂਆਤ ਕੀਤੀ ਹੈ ਬੁੱਟੇ ਲਾਣ ਦਾ ਕਿੰਨਾ ਕੁ ਫਾਇਦਾ ਹੁੰਦਾ ਬੁਰੇ ਇਹ ਤਾਂ ਵਾਤਾਵਰਣ ਲਈ ਕਿੰਨਾ ਹੋਇਆ ਅ ਤੇ ਥੋੜੇ ਜਿਹਨੇ ਵੀ ਹੋ ਸਕੇ ਮੈਡੀਸਨ ਪਲਾਣਾ ਦੀ ਇੱਥੇ ਜਿਆਦਾ ਉਹ ਕਰਾਂਗੇ ਇੱਕ ਦਿਨ ਤੱਕ ਟੀਚਾ ਪੂਰਾ ਕਰ ਦਿੱਤਾ ਜਾਵੇਗਾ ਇਹ ਤਾਂ ਹੁਣ 1000 ਬੂਟਾ ਤਾਂ ਅੱਜ ਇਸ 2-4 ਦਿਨਾਂ ਚ ਲੱਗ ਜਾਏਗਾ ਤੇ ਬਾਕੀ ਜਵੇਂ ਬਾਬਾ ਜੀ ਦਾ ਹੁਕਮ ਹੋਏਗਾ ਅੱਗੇ ਹੋਰ ਉਹ ਤੇ ਲੋਕਾਂ ਨੂੰ ਕੀ ਫੀਲ ਕਰਦੇ ਲੋਕਾਂ ਨੇ ਕਿਹਾ ਵੱਧ ਤੋਂ ਵੱਧ ਬੂਟੇ ਲਗਾਓ ਵਾਤਾਵਰਨ ਨੂੰ ਸ਼ੁੱਧ ਕਰੋ ਤੇ ਜਿੰਨਾ ਸਕੇ ਹੋ ਸਕੇ ਵਾਤਾਵਰਨ ਨਾਲ ਪਿਆਰ ਕਰੋ ਤੇ ਬੂਟੇ ਲਗਾਓ ਵੱਧ ਤੋਂ ਵੱਧ ਸੰਗਵ ਪ੍ਰਾਲਕਿਤਾ ਜਾ ਰਿਹਾ ਹੈ ਤੇ ਹੁਣ ਬੂਟੇ ਦੇਰੇ ਵਿੱਚ ਲੱਗਣਗੇ 1000 ਕੀ ਕਹਿਣਾ ਚਾਹੁੰਦੇ ਹੋ ਸਾਰੀ ਸੁਪਰਾਂ ਲੰਗੇ ਬਹੁਤ ਵਧੀਆ ਪਰਾਲਾ ਜੀ ਅੱਜ ਗੁਰਪੁੰਨਿਆਂ ਦਾ ਪਾਵਨ ਪਵਿੱਤਰ ਦਿਨ ਹੈ ਜੀ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਸਾਰੀਆਂ ਸੰਗਤਾਂ ਨੂੰ ਗੁਰਪੁੰਨਿਆਂ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਜੀ ਔਰ ਅੱਜ ਬਹੁਤ ਵਧੀਆ ਪਰਾਲਾ ਸਾਡੇ ਜ਼ਿਲ੍ਹਾ ਬਨ ਵਿਭਾਗ ਦੇ ਵੱਲੋਂ ਜਿਹੜਾ ਲਗਾਤਾਰ ਚੱਲ ਰਿਹਾ ਹੈ ਜੀ ਉਸ ਦੇ ਉਸ ਨੂੰ ਅੱਗੇ ਚਲਾਉਂਦੇ ਆਂ ਵਧਾਉਂਦੇ ਆਂ ਅੱਜ ਡੇਰਾ ਬਾਬਾ ਗਸਾਈਆਂ ਵਾਲਾ ਵਿਖੇ ਇਹ ਪੌਦੇ ਲਗਾਉਣ ਜਾ ਰਹੇ ਆ ਜੀ ਲਗਾਏ ਆ ਜੀ ਮਹਾਂਤ ਸ਼੍ਰੀ ਤਨਰਾਜ ਗਿਰ ਜੀ ਮਹਾਰਾਜ ਜੀ ਨੇ ਆਪ ਇੱਥੇ ਪੌਦੇ ਲਾ ਕੇ ਇਸ ਕੰਮ ਦਾ ਸ਼ੁਭ ਆਰੰਭ ਕੀਤਾ ਹੈ ਜੀ ਔਰ ਬਹੁਤ ਵਧੀਆ ਗੱਲ ਹੈ ਜੀ ਬਹੁਤ ਵਧੀਆ ਬਰਾਲਾ ਕਿਉਂਕਿ ਇੱਕ ਰੁੱਖ 100 ਸੁਖ ਔਰ ਇਸ ਇਹ ਬਹੁਤ ਜ਼ਰੂਰੀ ਹੈ ਕੋਈ ਵਕਤ ਹੁੰਦਾ ਅਸੀਂ ਅੱਜ ਆਪ ਡੇਰਾ ਬਾਬਾ ਕਸਾਈਆਂ ਵਾਲੇ ਵਿਖੇ ਖੜੇ ਆ ਕਿ ਜਿੱਥੇ ਪੁਰਾਣੀ ਅਨਾਜ ਮੰਡੀ ਆ ਜਿਹੜੀ ਕਿ ਆਪਾਂ ਸਟੇਸ਼ਨ ਮੰਡੀ ਕਹਿ ਦਿੰਦੇ ਆ ਉੱਥੇ ਤੋਂ ਪੁਰਾਣੇ ਬਜ਼ੁਰਗ ਦੱਸਦੇ ਆ ਕਿ ਇਹ ਜੰਗਲ ਹੁੰਦਾ ਸੀ ਝਿੜੀ ਹੁੰਦੀ ਸੀ ਇਸ ਸਥਾਨ ਨੂੰ ਝਿੜੀ ਵਾਲੇ ਬਾਬਾ ਜੀ ਵੀ ਕਹਿੰਦੇ ਆ ਕਿਉਂਕਿ ਅੱਜ ਝਿੜੀ ਤੁਹਾਡੇ ਸਾਹਮਣੇ ਹੀ ਹੈ ਕਿ ਸਾਰਾ ਜੰਗਲ ਰੋਡਾ-ਪੋਡਾ ਹੋ ਗਿਆ ਜੀ ਅੱਜ ਡੇਰੇ ਦੇ ਵਿੱਚ ਵੀ ਗੁਰੂ ਜੀ ਦਾ ਮਹਾਂਤ ਸ਼੍ਰੀ ਧਨਾਰਾਗਿਰ ਜੀ ਮਹਾਰਾਜ ਜੀ ਦਾ ਇੱਕ ਇਹ ਬਹੁਤ ਉਹਨਾਂ ਦੇ ਮਨ ਵਿੱਚ ਵਿਯੋਗ ਹੈ ਕਿ ਇੱਥੇ ਰੁੱਖ ਕੱਟ ਕੇ ਔਰ ਉਹਨਾਂ ਨੇ ਕਿਹਾ ਕਿ ਇੱਥੇ ਦੁਬਾਰਾ ਜੰਗਲ ਬਣਾਓ ਔਰ ਉਸ ਦੇ ਲਈ ਅਸੀਂ ਅੱਜ ਬਣ ਵਿਭਾਗ ਦੇ ਅਫਸਰ ਸਾਹਿਬਾਨ ਪਹੁੰਚੇ ਆ ਸਾਡੇ ਸਰਪੰਚ ਸਾਹਿਬ ਘੋਸ਼ਣਾ ਤੋਂ ਜੀ ਸਾਡੇ ਬਿੱਟੂ ਵੀਰ ਜੀ ਇਹਨਾਂ ਦੀ ਇਹਨਾਂ ਦੀ ਜਿਹੜੇ ਮਾਰਗਦਰਸ਼ਕ ਬਣ ਕੇ ਇਹਨੇ ਅੱਜ ਬਣ ਵਿਭਾਗ ਨੂੰ ਵੀ ਬੁਲਾਇਆ ਔਰ ਬਹੁਤ ਵਧੀਆ ਪ੍ਰਾਲਾ ਕਰ ਰਹੇ ਆ ਜੀ ਅੱਜ ਮੇਰਾ ਖਿਆਲ ਹੈ ਇਹਨਾਂ ਨੇ ਸੈਂਕੜਿਆਂ ਦੀ ਗਿਣਤੀ ਵਿੱਚ ਗਏ ਕਹਿੰਦੇ ਜਿੰਨੀ ਲੋੜ ਹੈ ਜੇ ਤੁਸੀਂ ਸਾਨੂੰ ਹਜ਼ਾਰਾਂ ਦੀ ਗਿਣਤੀ ਚ ਗੋਲ ਅਸੀਂ ਹਜ਼ਾਰਾਂ ਬੂਟੇ ਵੀ ਅਸੀਂ ਤੁਹਾਨੂੰ ਅਵੇਲ ਕਰਕੇ ਦੇਵਾਂਗੇ ਬਹੁਤ ਬਹੁਤ ਬਣ ਵਿਭਾਗ ਦਾ ਧੰਨਵਾਦ ਸਾਡੇ ਡੇਰਾ ਪਾਪਾ ਐਕਸਾਈਂ ਵਾਲੇ ਸਭ ਗੁਰੂ ਮਹਾਰਾਜ ਜੀ ਦਾ ਦੀ ਕਿਰਪਾ ਦੇ ਨਾਲ ਜਿਹੜਾ ਇਹ ਵਧੀਆ ਕੰਮ ਹੋ ਰਿਹਾ ਕਿਉਂਕਿ ਰੁੱਖ ਐਸੀ ਚੀਜ਼ ਹੈ ਜ ਜੇ ਇਹਨਾਂ ਨੂੰ ਲਾਵਾਂਗੇ ਬਿਮਾਰੀਆਂ ਜਿਵੇਂ ਕੈਂਸਰ ਵਰਗੀਆਂ ਬਿਮਾਰੀਆਂ ਸਾਡਾ ਬਾਇਓ ਮੰਡਲ ਦੁਸ਼ਿਤ ਹੋ ਗਿਆ ਇੱਕ ਰੁੱਖ ਹੀ ਹਨ ਜਿਹੜੇ ਸਾਨੂੰ ਚੰਗਾ ਸਾਹ ਵਧੀਆ ਵਾਤਾਵਰਣ ਦੇ ਸਕਦੇ ਆ ਔਰ ਉਹ ਅਸੀਂ ਇੱਕ ਰੁੱਖ ਦਾ ਹੀ ਸਹਾਰਾ ਰਹਿ ਗਿਆ ਮੇਰੇ ਖਿਆਲ ਇਨਸਾਨ ਨਾਲੋਂ ਜ਼ਿਆਦਾ ਵਧੀਆ ਇੱਕ ਰੁੱਖ ਤੇ ਮੇਰੇ ਖਿਆਲ ਗੁਣ ਬਹੁਤ ਹੈ ਜੀ ਜਿਹੜਾ ਕਿ ਸਭ ਨੂੰ ਆਪਣੀ ਚੰਗਿਆਈ ਬ ਬਰਤਦਾ ਜੀ ਬਰਤਦਾ ਜੀ ਧੰਨਵਾਦ ਜੈ ਬਾਬਾ ਜੀ ਕਸਾਈ ਜਾਨਾਂ ਦੀ ਚਾਹ